ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਸਵਾ ਸੱਤ ਦਾ ਟਾਈਮ ਹੈ ਤੇ ਕੰਮ ਹੋ ਗਏ ਸ਼ੁਰੂ ਸ਼ੁਰੂ ਕਰਨੀ ਸੀ। ਆਪਾਂ ਤੰਦਰੁਸਤ ਉੱਠਦੇ ਹਾਂ ਸਵੇਰੇ, ਰੈਸਟ ਕਰਕੇ ਵਧੀਆ ਫਰੈਸ਼ ਹੋ ਕੇ ਉੱਠਦੇ ਹਾਂ ਤਾਂ ਕੰਮ ਸ਼ੁਰੂ ਕਰਨ ਨੂੰ ਦਿਲ ਵੀ ਕਰਦਾ ਹਨਾ। ਤੇ ਚਾਹ ਪਾਣੀ ਦਾ ਕੰਮ ਪਹਿਲਾਂ ਹੋ ਗਿਆ, ਉਸ ਤੋਂ ਬਾਅਦ ਮੈਂ ਹੁਣ ਦੁੱਧ ਦਾ ਕੰਮ ਕਰ ਰਹੀ ਹਾਂ। ਦੁੱਧ ਬੋਇਲ ਕਰਨਾ, ਪਰ ਮੈਂ ਸੋਚ ਰਹੀ ਹਾਂ ਥੋੜ੍ਹਾ ਜਿਹਾ ਦੁੱਧ ਦਾ ਪਨੀਰ ਬਣਾ ਲਾਂ, ਦੋ ਭਾਂਡਿਆਂ 'ਚ ਦੁੱਧ ਪਾਉਂਗੀ। ਉਸ ਤੋਂ ਬਾਅਦ ਇੱਧਰ ਮਲਾਈ ਦਾ ਡੋਂਗਾ ਭਰਿਆ ਪਿਆ, ਮਲਾਈ ਨੂੰ ਆਹ ਵਾਲੇ ਵੱਡੇ ਪਤੀਲੇ ਵਿੱਚ ਉਲਟਾ ਕੇ ਨਿੱਘੀ ਕਰਕੇ ਜਾਗ ਲਾ ਕੇ ਜਮਾ ਦੂੰ। ਫਿਰ ਸ਼ਾਮ ਨੂੰ ਇਹਦਾ ਮੱਖਣ ਨਿਕਲ ਜੂ, ਮੱਖਣ ਬਣਾ ਲੂੰ ਸ਼ਾਮ ਨੂੰ। ਫਿਰ ਨਹੀਂ ਫਿਰ ਸਵੇਰੇ ਕੰਮ ਜਾਂ ਨਹੀਂ ਬਣਦਾ, ਸਵੇਰੇ ਨਿੱਕੇ ਮੋਟੇ ਕੰਮ ਹੋਰ ਬਹੁਤ ਹੋ ਜਾਂਦੇ ਨੇ। ਇਹ ਕੰਮ ਕਰਦੇ ਹੁਣ ਮੈਂ ਦੁੱਧ ਗਰਮ ਕਰਨਾ ਰੱਖਦੀ ਹਾਂ, ਪਨੀਰ ਬਣਾਉਣਾ ਰੱਖਦੀ ਹਾਂ ਤੇ ਇੱਕ ਸਾਈਡ ਤੇ ਮਲਾਈ ਨਿੱਘੀ ਕਰਨੀ ਰੱਖ ਲੂੰਗੀ। ਕਿਲੋ ਕੁ ਦੁੱਧ ਦਾ ਪਨੀਰ ਕੱਢੂੰਗੀ। ਕੁਛ ਮੇਰੇ ਕੋਲ ਫਰਿੱਜ ਵਿੱਚ ਪਨੀਰ ਪਿਆ, ਫਿਰ ਮੈਂ ਉਹ ਇੰਨਾ ਕੁ ਪਨੀਰ ਆ, ਮੈਂ ਕਿਹਾ ਉਹ ਕਿਸੇ ਕੰਮ ਨਹੀਂ ਹੈਗਾ, ਥੋੜ੍ਹਾ ਜਿਹਾ ਹੋਰ ਕੱਢ ਲਾਂ, ਕੁਛ ਕੰਮ ਤਾਂ ਆ ਜਾਊਗਾ। ਇਸ ਕਰਕੇ ਕਿਲੋ ਕੁ ਦੁੱਧ ਇਹਦੇ ਵਿੱਚ ਪਾਇਆ ਮੈਂ, ਦੋ ਕਿਲੋ ਇਹ 'ਚ ਪਾ ਲਿਆ। ਦੁੱਧ ਨੂੰ ਰੱਖਦੇ ਹਾਂ ਗਰਮ। ਟਾਈਮ ਹੋ ਗਿਆ ਸਵਾ ਅੱਠ ਦਾ ਤੇ ਮੈਂ ਇੱਧਰ ਚਾਹ ਰੱਖੀ ਆ, ਬਾਹਰ ਪੇਂਟਰ ਆ ਗਏ ਦੋ ਜਾਣੇ, ਉਹਨਾਂ ਦੀ ਚਾਹ ਰੱਖੀ ਹੈ। ਉੱਧਰ ਮੈਂ ਇੱਕ ਪੈਨ ਵਿੱਚ ਦੁੱਧ ਰੱਖਿਆ ਆਪਣੇ ਲਈ ਗਰਮ ਕਰਨਾ, ਓਟਸ ਕਰੂਗਾ ਬਣਾਉਂਗੀ, ਓਟ ਮੀਲ ਅੱਜ ਬ੍ਰੇਕਫਾਸਟ ਵਿੱਚ, ਓਟਸ ਉਹਦੇ ਵਿੱਚ ਸੋਕ ਕਰਕੇ ਰੱਖੂੰਗੀ। ਕੰਮ ਚੱਲ ਰਹੇ ਨੇ ਪੂਰੇ ਆਪਦੀ ਰਫਤਾਰ 'ਤੇ। ਪਨੀਰ ਦਾ, ਦੁੱਧ ਦਾ ਮੇਰਾ ਕੰਮ ਖਤਮ ਹੋ ਗਿਆ, ਦੁੱਧ ਬੋਇਲ ਕਰਤਾ, ਪਨੀਰ ਨਿਕਲ ਗਿਆ, ਲੱਸੀ ਨਿੰਮੇ ਦੀ ਬਣਾ ਕੇ ਰੱਖਤੀ। ਤੇ ਇੱਧਰ ਮੈਂ ਬਿਸਕਿਟਸ ਕੱਢੇ ਨੇ, ਟਾਈਗਰ ਬਿਸਕਿਟਸ। ਇਹ ਬਿਸਕਿਟਸ ਅੱਜ ਗ੍ਰਾਈਂਡ ਕਰਕੇ ਪਾਊਡਰ ਬਣਾ ਕੇ ਰੱਖੂੰਗੀ ਤਾਂ ਕਿ ਕੇਕ, ਕੱਪ ਕੇਕ ਵਗੈਰਾ ਜਦੋਂ ਵੀ ਦਿਲ ਕਰੇ ਈਜ਼ੀਲੀ ਫਟਾਫਟ ਥੋੜ੍ਹਾ ਜਿਹਾ ਤੁਸੀਂ ਆਪਣੇ ਲਈ ਬਣਾ ਲਓ ਹੈ ਨਾ। ਆਹ ਵਾਲੇ ਬਿਸਕਿਟਸ ਦਾ ਪਾਊਡਰ ਬਣਾ ਕੇ ਰੱਖਦੀ ਹਾਂ। ਪਾਊਡਰ ਬਣਿਆ ਹੋਇਆ ਖਰਾਬ ਨਹੀਂ ਹੁੰਦਾ, ਡੱਬੇ 'ਚ ਪਾ ਕੇ ਰੱਖ ਲਓ, ਚਾਹੇ ਤੁਸੀਂ ਮਹੀਨਾ ਰੱਖੀ ਰੱਖੋ, ਖਰਾਬ ਨਹੀਂ ਹੁੰਦਾ ਬਿਲਕੁਲ ਵੀ। ਬਿਸਕਿਟ ਵੀ ਸਿੱਲੇ ਜਾਣ ਉਹ ਤਾਂ ਇਹ 'ਚ ਆਪਣੇ ਮਾਈਕ੍ਰੋਵੇਵ 'ਚ, ਏਅਰ ਫਰਾਇਰ 'ਚ ਕਰੰਚੀ ਹੋ ਜਾਂਦੇ ਨੇ। ਤੁਸੀਂ ਰੀਹੀਟ ਕਰ ਲਓ ਥੋੜ੍ਹੇ ਜਿਹੇ ਜਾਂ ਫਿਰ ਤੁਸੀਂ ਕੇਕ ਬਣਾ ਲਓ ਹੈ ਨਾ। ਘਰੇ ਆਪਾਂ ਜੇ ਚਾਹੀਏ ਕੋਈ ਵੀ ਚੀਜ਼ ਵੇਸਟ ਕਰਨੋਂ ਆਪਾਂ ਰੋਕ ਸਕਦੇ ਆਂਗੇ ਉਹਨੂੰ, ਆਪਣੇ ਸਿਰ 'ਤੇ ਹੁੰਦਾ, ਆਪਣੀ ਜ਼ਿੰਮੇਵਾਰੀ ਹੁੰਦੀ ਹੈ ਵੀ ਇਹ ਚੀਜ਼ ਨੂੰ ਆਪਾਂ ਕਿਵੇਂ ਯੂਟੀਲਾਈਜ਼ ਕਰੀਏ ਤਾਂ ਕਿ ਵੇਸਟ ਨਾ ਜਾਵੇ। ਦੁੱਧ ਵਿੱਚ ਪਾ ਦਾਂ ਓਟਸ। ਮੇਰਾ ਚਮਚਾ ਨਾਪ ਵਾਲਾ, ਜਦੋਂ ਮੈਂ ਓਟਸ ਭਿਉਂਦੀ ਹਾਂ ਮੈਂ ਦੋ ਡੇਢ ਕੁ ਚਮਚਾ ਪਾਉਂਦੀ ਹੁੰਦੀ, ਡੇਢ ਪਤਾ ਨਹੀਂ ਦੋ, ਮੈਨੂੰ ਲੱਗਦਾ ਡੇਢ ਕੁ ਬਹੁਤ ਹੋਊਗਾ, ਡੇਢ ਪਾਉਂਦੀ ਹੁੰਦੀ ਹਾਂ। ਦਲੀਏ ਬਣਾਉਣੀ ਹੁੰਦੀ ਤਾਂ ਆਹ ਇੱਕ ਇੱਕ ਕੜਛੀ ਦਲੀਏ ਦੀ ਇੱਕ ਜਾਣੇ ਵਾਸਤੇ ਇੱਕ ਬਾਊਲ ਬਣ ਜਾਂਦਾ, ਇੱਕ ਦਲੀਏ ਦੀ ਇੱਕ ਕੜਛੀ ਪਾਈਏ। ਕੋਈ ਨਾਪ ਜਾਂ ਫਿਕਸ ਹੋਵੇ ਫਿਰ ਆਪਾਂ ਨੂੰ ਕੰਮ ਕਰਨਾ ਈਜ਼ੀ ਜਿਹਾ ਹੋ ਜਾਂਦਾ ਹੈ ਨਾ, ਚੀਜ਼ ਫਿਰ ਉਨੀ ਕੁ ਬਣਦੀ ਹੈ।
ਓਟਸ ਲਈ ਡੇਢ, ਦਲੀਏ ਲਈ ਇੱਕ ਕੜਛੀ। ਇੱਧਰ ਚਾਹ 'ਚ ਪਾ ਦਈਏ ਦੁੱਧ। ਬਸ ਮੈਂ ਇਹਨੂੰ ਗੈਸ ਬੰਦ ਕਰਕੇ ਸੋਕ ਕਰਕੇ ਰੱਖ ਦੂੰਗੀ ਅੱਧੇ ਘੰਟੇ ਲਈ। ਹਾਲੇ ਸਵਾ ਅੱਠ ਹੋਏ ਨੇ, ਪੌਣੇ ਨੌ ਵਜੇ ਬ੍ਰੇਕਫਾਸਟ ਕਰੂੰਗੀ। ਦੋ ਜਾਣੇ ਚਾਹ ਵਾਲੇ, ਤਿੰਨ ਹੋ ਗਏ। ਠੀਕ ਹੈ। ਬਿਸਕਿਟਸ ਦਾ ਪਾਊਡਰ ਬਣਾਤਾ ਅਤੇ ਮੈਂ ਤਾਂ ਕੰਟੇਨਰ 'ਚ ਪਾਤਾ, ਰੱਖ ਲੂੰਗੀ। ਜਦੋਂ ਵੀ ਚਾਹੋ ਤੁਸੀਂ ਕੇਕ ਬਣਾ ਲਓ, ਚਾਹੇ ਤੁਸੀਂ ਕੱਪ ਕੇਕ ਬਣਾ ਲਓ, ਹੈ ਨਾ, ਮੱਗ ਕੇਕ ਬਣਾ ਲਓ। ਮਾਈਕ੍ਰੋਵੇਵ 'ਚ ਇੱਕ ਮਿੰਟ 'ਚ ਮੱਗ ਕੇਕ ਬਣ ਜਾਂਦਾ। ਜਿਵੇਂ ਮਰਜ਼ੀ ਕਰ ਲਓ, ਕੁਛ ਵੀ ਬੱਚੇ ਮੰਗਣ ਜਾਂ ਆਪਦਾ ਦਿਲ ਕਰੇ। ਅਤੇ ਇਹਨੂੰ ਮੈਂ ਢੱਕਣ ਲਾ ਕੇ ਰੱਖ ਦਿੰਦੀ ਹਾਂ, ਜਦੋਂ ਵੀ ਦਿਲ ਕਰੂ ਕੁਛ ਨਾ ਕੁਛ ਬਣਾ ਲਓ। ਮੈਂ ਕਰ ਲਿਆ ਆਪਣਾ ਬ੍ਰੇਕਫਾਸਟ ਰੈਡੀ, ਓਟ ਮੀਲ, ਅਤੇ ਹੁਣ ਆਪਾਂ ਕਰਦੇ ਆਪਣਾ ਬ੍ਰੇਕਫਾਸਟ। ਬਹੁਤ ਯਮੀ ਲੱਗਦਾ ਮੈਨੂੰ, ਈਜ਼ੀ ਐਂਡ ਇੰਸਟੈਂਟ। ਆਪਣਾ ਲੰਚ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਆਪਣਾ ਕੰਮ ਕਰਨ ਜੋ ਮੈਂ ਕਰਨੇ ਸੀ। ਮੈਂ ਗਰਮ ਕੱਪੜੇ ਬੈੱਡ ਵਿੱਚ ਰੱਖਣੇ ਸੀ ਅਤੇ ਸਮਰਸ ਵਾਲੇ ਇੱਥੋਂ ਕੱਢਣੇ ਸੀ। ਇਹਦੇ ਨਾਲ ਬੈੱਡ ਦੇ ਕੁੰਡੇ ਦੋਨੇ ਟੁੱਟ ਗਏ, ਪਹਿਲਾਂ ਇੱਕ ਟੁੱਟਿਆ, ਫਿਰ ਦੂਜਾ ਟੁੱਟ ਗਿਆ, ਅਤੇ ਹੁਣ ਬੈੱਡ ਖੋਲ੍ਹਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਮੈਂ ਕਹਿਣਾ ਭੁੱਲ ਜਾਂਦੀ ਦਵਿੰਦਰ ਨੂੰ ਵੀ ਕਿਵੇਂ ਨਾ ਕਿਵੇਂ ਤੁਸੀਂ ਠੀਕ ਕਰਵਾ ਦਿਓ, ਐਟਲੀਸਟ ਇੱਕ ਤਾਂ ਹੋਵੇ ਚੱਕਣ ਨੂੰ। ਉਹ ਜਿਹੜਾ ਟੁੱਟਿਆ ਹੋਇਆ ਹੈਂਡਲ ਮੈਂ ਵਿੱਚ ਅੜਕਾ ਕੇ ਜੇ ਮਸਾਂ ਹੀ ਚੱਕਦੀ ਹੁੰਦੀ। ਕਈ ਵਾਰ ਤਾਂ ਨਾ ਉਧਰ ਹੱਥ ਪਾਉਂਦੇ ਖੋਲ੍ਹਣ ਨੂੰ, ਉਧਰ ਉਹ ਗਿਰ ਜਾਂਦਾ ਦੁਬਾਰਾ। ਇੱਕ ਵਾਰ ਤਾਂ ਮੇਰੇ ਨਾਲ ਐਂ ਹੋਇਆ ਸੀ, ਮੇਰੇ ਉਂਗਲਾਂ ਵਿੱਚ ਆ ਗਈਆਂ ਸੀਗੀਆਂ ਅਤੇ ਮਸਾਂ ਮੈਂ ਖੋਲ੍ਹਿਆ, ਕਿਉਂਕਿ ਕਦੇ ਕਦੇ ਖੋਲ੍ਹਦੇ ਫਿਰ ਯਾਦ ਵੀ ਨਹੀਂ ਰਹਿੰਦਾ ਰੋਜ਼ ਰੋਜ਼ ਵੀ ਇਹ ਆਹ ਚੀਜ਼ ਆਪਣੀ ਰਿਪੇਅਰ ਕਰਨ ਵਾਲੀ। ਘਰ 'ਚ ਇੱਦਾਂ ਕੁਛ ਨਾ ਕੁਛ ਚੱਲੀ ਜਾਂਦਾ ਹੁੰਦਾ, ਕੁਛ ਟੁੱਟ ਗਿਆ, ਕੁਛ ਕਮੀ ਹੋ ਗਿਆ, ਹੈ ਨਾ, ਕਿਸੇ ਨੂੰ ਰਿਪੇਅਰ ਦੀ ਲੋੜ ਆ, ਕੋਈ ਰਿਪਲੇਸ ਕਰਨ ਵਾਲੀ ਚੀਜ਼ ਹੈ। ਚਲੋ ਜੀ, ਆਉਂਦੇ ਆਪਾਂ ਆਪਣੀ ਗੱਲ 'ਤੇ। ਬੈੱਡ ਮੈਂ ਖੋਲ੍ਹ ਲਿਆ ਅਤੇ ਭਰਿਆ ਪਿਆ ਇਹ ਗਰਮੀਆਂ ਵਾਲੇ ਕੱਪੜਿਆਂ ਨਾਲ। ਇਹ 'ਚ ਦਵਿੰਦਰ ਦੇ ਅਤੇ ਮੇਰੇ ਗਰਮੀਆਂ ਵਾਲੇ ਸਮਰਸ ਵਾਲੇ ਕੱਪੜੇ ਨੇ। ਅਤੇ ਸੋਚ ਰਹੀ ਸੀ ਪਹਿਲਾਂ ਤਾਂ ਮੈਂ ਵੀ ਹੁਣ ਹੁਣ ਵਾਲੇ ਕੱਢ ਲਾਂ, ਜ਼ਿਆਦਾ ਗਰਮੀ ਵਾਲੇ ਨਾ ਕੱਢਾਂ। ਫਿਰ ਕਿਹਾ ਮਨਾ ਸਰਦੀਆਂ ਵਾਲੇ ਫਿਰ ਕੰਮੇ ਟਿਕਣਗੇ ਜੇ ਮੈਂ ਅੱਧੇ ਕੱਪੜੇ ਕੱਢ ਲਏ, ਹੈ ਨਾ, ਵੀ ਕੱਢਣੇ ਤਾਂ ਮੈਨੂੰ ਸਾਰੇ ਪੈਣਗੇ। ਪਹਿਲਾਂ ਪਹਿਲਾਂ ਤਾਂ ਮੈਂ ਬੜੀ ਕਨਫਿਊਜ਼ ਹੋਈ ਵੀ ਕਿਵੇਂ ਕਰਾਂ, ਵੀ ਹਜੇ ਤਾਂ ਇੰਨੀ ਕੱਪੜਿਆਂ ਦੀ ਲੋੜ ਨਹੀਂ ਹੈਗੀ। ਗਰਮੀ ਵਾਲਿਆਂ ਦੇ ਕੱਪੜੇ ਦੇਖ ਕੇ ਘਬਰਾਹਟ ਹੋ ਗਈ ਵੀ ਇੰਨੇ ਕੱਪੜੇ। ਅਤੇ ਫਿਰ ਬਸ ਹੌਲੀ ਹੌਲੀ ਦਿਮਾਗ ਲੜਾਇਆ ਵੀ ਇੱਕ ਵਾਰ ਸਾਰੇ ਕੱਢਣੇ ਪੈਣਗੇ, ਕੱਢ ਕੱਢੂੰਗੀ ਕੱਪੜੇ ਗਰਮੀਆਂ ਵਾਲੇ, ਫਿਰ ਸਰਦੀਆਂ ਵਾਲੇ ਸਾਰੇ ਟਿਕਣਗੇ ਇਹਦੇ ਵਿੱਚ, ਨਹੀਂ ਤਾਂ ਉਹ ਨਹੀਂ ਆਉਣੇ ਹੈਗੇ। ਚਲੋ ਜੀ, ਫਿਰ ਹੋ ਗਈ ਸ਼ੁਰੂ। ਦਿਮਾਗ ਚੱਲ ਪਾਉਂਦਾ ਜਿੱਧਰ ਨੂੰ ਚੱਲ ਪਾਉਂਦਾ, ਪਤਾ ਹੀ ਨਹੀਂ, ਮੋੜਨਾ ਮੁਸ਼ਕਿਲ ਹੋ ਜਾਂਦਾ। ਸਾਰੇ ਲੱਗ ਗਏ ਕੱਢਣ ਸਮਰਸ ਵਾਲੇ ਜਿੰਨੇ ਵੀ ਪਏ ਸੀ ਬੈੱਡ ਵਿੱਚ। ਇੱਕ ਵਾਰ ਤਾਂ ਮੈਂ ਕਿਹਾ ਚਲੋ ਕੱਢਦੀ ਹਾਂ ਸਾਰੇ। ਸਾਰੇ ਹੌਲੀ ਹੌਲੀ ਕਰਕੇ ਕੱਢੇ। ਕੱਢ ਕੇ ਮੈਂ ਦੂਜੇ ਰੂਮ 'ਚ ਲਿਜਾ ਲਿਜਾ ਉੱਧਰ ਬੈੱਡ ਭਰਤਾ ਕੱਪੜਿਆਂ ਨਾਲ, ਸਾਰੇ ਉੱਧਰ ਬੈੱਡ 'ਤੇ ਰੱਖਤੇ ਦੂਸਰੇ ਰੂਮ ਵਿੱਚ। ਹੁਣ ਜਿੰਨੇ ਮੇਰੇ ਤੋਂ ਗਰਮੀ ਵਾਲੇ ਕੱਢਣੇ ਸੀ ਕੱਢ ਲਏ, ਜਿਹੜੇ ਇੱਥੇ ਪਏ ਨੇ ਇਹ ਨਾ ਸਮਰਸ 'ਚ ਨਾ ਵਿੰਟਰ 'ਚ ਲੋੜ ਨਹੀਂ ਪੈਂਦੀ। ਐਂ ਸਮਝ ਲਓ ਇਹਦੇ ਵਿੱਚ ਕੁਛ ਨਾ ਕੁਛ ਕੱਪੜੇ ਇਹੋ ਜਿਹੇ ਨੇ ਪਾਉਣ ਵਾਲੇ ਹੈ ਨਹੀਂ, ਮਤਲਬ ਕਿਸੇ ਨੂੰ ਦੇਣ ਦੂਣ ਵਾਲੇ, ਜਿਵੇਂ ਕੋਈ ਕਿਸ ਕੋਈ ਮਿਲ ਗਿਆ ਤਾਂ ਦੇ ਦਾਂਗੇ ਬਸ, ਜਿਹਦੇ ਨਾਪ ਦੇ ਹੋਏ ਐਵੇਂ ਰੱਖੇ ਹੋਏ ਨੇ ਅਲੱਗ ਤੋਂ ਇਹ ਕੱਪੜੇ। ਅਤੇ ਕੁਛ ਬੇਟੀ ਦੇ ਪਜਾਮੇ, ਟੀ ਸ਼ਰਟਸ ਵਗੈਰਾ ਇੱਥੇ ਪਏ ਨੇਗੇ, ਐਂ ਜਿਹੇ ਕੱਪੜੇ ਨੇ ਬਸ। ਇੱਥੇ ਕੋਈ ਮਤਲਬ ਕਿ ਹਾਲੇ ਲੋੜ ਵਾਲਾ ਕੋਈ ਹੈ ਨਹੀਂ ਸੀ ਇੱਥੇ। ਇਹ ਮੈਂ ਬੈੱਡ ਦੇ ਵਿੱਚ ਹੀ ਰੱਖ ਦੂੰਗੀ। ਅਤੇ ਹੁਣ ਲਿਆ ਕੇ ਜਿਹੜੇ ਸਰਦੀਆਂ ਵਾਲੇ ਬੈਗ ਨੇ, ਕੱਪੜਿਆਂ ਵਾਲੇ ਬੈਗ ਭਰੇ ਹੋਏ, ਇਹ ਟਿਕਾਊਂਗੀ।
ਬਹੁਤ ਟੈਨਸ਼ਨ ਆ ਕੱਪੜਿਆਂ ਦੀ, ਸੱਚੀ ਬਹੁਤ ਦਿਮਾਗ ਖਰਾਬ ਕਰਦੇ ਨੇ ਕੱਪੜੇ। ਪਤਾ ਨਹੀਂ ਆਪਣੇ ਲੇਡੀਜ਼ ਦੇ ਹਿੱਸੇ ਆਇਆ ਇਹ ਕੰਮ ਵੀ, ਕੱਪੜਿਆਂ ਨੂੰ ਸੰਭਾਲਣਾ। ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗੇ ਮੇਰੇ ਬੈਗ ਇਹ ਤਾਂ ਨਹੀਂ ਬੈੱਡ ਵਿੱਚ ਆਉਣੇ, ਪਰ ਕਿਵੇਂ ਨਾ ਕਿਵੇਂ ਕਰਕੇ ਕਰਤੇ ਸੈੱਟ। ਪਹਿਲਾਂ ਤਾਂ ਮੈਂ ਡਰ ਗਈ, ਮੈਂ ਕਿਹਾ ਐਡੇ ਐਡੇ ਬੈਗ ਬੈੱਡ ਵਿੱਚ ਕਿਵੇਂ ਆਉਣਗੇ। ਚਲੋ ਪਰ ਹੌਲੀ ਹੌਲੀ ਹੋ ਜਾਂਦੀ ਸੈਟਿੰਗ ਫਿਰ ਉਵੇਂ ਜਿਵੇਂ ਆਪਾਂ ਵੀ ਕੋਈ ਨਾ ਕੋਈ ਆਲ ਜੁਗਾੜ ਕਰ ਹੀ ਲੈਂਦੇ ਹੈਗੇ। ਚਲੋ ਜੀ, ਦੋ ਬੈਗ ਤਾਂ ਮੈਂ ਟਿਕਾ ਤੇ। ਬਹੁਤ ਸਟਰਗਲ ਕਰਨੀ ਪੈਂਦੀ ਹੈ ਕੱਪੜਿਆਂ ਨਾਲ, ਬਹੁਤ ਸਟਰਗਲ ਕਰਨੀ ਪੈਂਦੀ ਆ। ਆਪਾਂ ਬਾਹਰ ਜਾਂਦੇ ਹਾਂ ਘੁੰਮਣ ਫਿਰਨ, ਵੈਸੇ ਹੀ ਚਲੇ ਜਾਂਦੇ ਹਾਂ, ਕਿਤੇ ਨਾ ਕਿਤੇ ਕੋਈ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ, ਆਪਾਂ ਲੈ ਲੈਂਦੇ ਹਾਂ। ਆਪਾਂ ਸੋਚਦੇ ਨਹੀਂ, ਬਿਨਾਂ ਸੋਚੇ ਸਮਝੇ ਸ਼ੋਪਿੰਗ ਕਰਨੀ ਬਹੁਤ ਗਲਤ ਗੱਲ ਆ। ਵੈਸੇ ਅਸੀਂ ਤਾਂ ਬਹੁਤ ਘੱਟ ਸ਼ੋਪਿੰਗ ਕਰਦੇ ਹਾਂ, ਦਵਿੰਦਰ ਅਤੇ ਮੈਂ ਇਸ ਮਾਮਲੇ ਵਿੱਚ ਬਹੁਤ ਬਹੁਤ ਘੱਟ ਕਰਦੇ। ਕਈ ਵਾਰ ਅਸੀਂ ਦੂਜਿਆਂ ਨੂੰ ਦੇਖ ਕੇ ਕਹਿ ਦਿੰਦੇ, ਹਾਏ ਉਹ ਕਿੰਨੇ ਕੱਪੜੇ ਖਰੀਦਦੇ ਨੇ, ਹਾਏ ਉਹ ਕਿੰਨੇ ਸ਼ੋਪਿੰਗ ਕਰਦੇ ਨੇ। ਕੱਪੜਿਆਂ ਦੇ ਮਾਮਲੇ 'ਚ ਅਸੀਂ ਬਹੁਤ ਸ਼ੋਪਿੰਗ ਨਹੀਂ ਕਰਦੇ, ਪਰ ਫਿਰ ਵੀ ਦੇਖੋ ਥੋੜ੍ਹਾ ਥੋੜ੍ਹਾ ਕਰਕੇ ਕਿੰਨੇ ਕੱਪੜੇ ਇਕੱਠੇ ਹੋ ਜਾਂਦੇ ਨੇ, ਕਿਉਂਕਿ ਕੱਪੜੇ ਫਟਦੇ ਨਹੀਂ ਹੈਗੇ, ਹੰਢਦੇ ਨਹੀਂ ਕੱਪੜੇ। ਆਪਾਂ ਇੰਨੀ ਕੇਅਰ ਕਰਦੇ ਹਾਂ, ਥੋੜ੍ਹਾ ਜਿਹਾ ਕੱਪੜਾ ਪਾਉਂਦੇ ਹਾਂ, ਵਾਰੀ ਮਸਾਂ ਆਉਂਦੀ ਹੈ ਕੱਪੜੇ ਦੀ, ਹੈ ਨਾ, ਵੀ ਟਾਈਮ ਤੋਂ ਕੱਪੜਾ ਪੈਂਦਾ, ਡੇਲੀ 'ਚ ਨਹੀਂ ਪੈਂਦਾ ਹੈਗਾ। ਉਸ ਕਰਕੇ ਕੱਪੜੇ ਹੰਢਦੇ ਨਹੀਂ, ਫਟਦੇ ਨਹੀਂ। ਕੁਛ ਮਸ਼ੀਨਾਂ ਦੂਜੀਆਂ ਆ ਗਈਆਂ ਅਤੇ ਇੱਕ ਕੱਪੜਾ ਖਰਾਬ ਨਹੀਂ ਹੁੰਦਾ ਹੈਗਾ। ਬਾਕੀ ਆਪਣੀ ਆਦਤ ਇਹੀ ਜਿਹੀ, ਧੁੱਪੇ ਨਹੀਂ ਸਾਰਾ ਦਿਨ ਕੱਪੜੇ ਸੜਦੇ, ਧੁੱਪੇ ਸੜੀ ਜਾਣ ਤਾਂ ਉਹ ਵੀ ਖਰਾਬ ਹੋ ਜਾਂਦੇ ਨੇ। ਕੱਪੜੇ ਹੰਢਦੇ ਨਹੀਂ, ਫਟਦੇ ਨਹੀਂ ਹੈਗੇ, ਤਾਂ ਕਰਕੇ ਇਕੱਠੇ ਹੋਈ ਜਾਂਦੇ ਨੇ। ਉਹ ਪਹਿਲਾਂ ਵਾਲੇ ਪਏ ਹੁੰਦੇ ਨੇ, ਹੋਰ ਲੈ ਲੈਂਦੇ, ਹੋਰ ਲੈ ਲੈਂਦੇ ਹੈਗੇ। ਫਿਰ ਆਪਾਂ ਹੀ ਔਖੇ ਹੁੰਦੇ ਕੱਪੜਿਆਂ ਨਾਲ, ਮਾਰੀ ਚਲੋ ਮੱਥਾ ਕੱਪੜਿਆਂ 'ਚ, ਵੜੇ ਰਹੋ ਕੱਪੜਿਆਂ 'ਚ, ਹੈ ਨਾ। ਟੈਨਸ਼ਨ, ਕਿੱਥੇ ਰੱਖਾਂ, ਕਿਵੇਂ ਕਰਾਂ, ਇੰਨੇ ਕੱਪੜੇ ਨੇ, ਕਿਹੜਾ ਪਾਵਾਂ ਕਿਹੜਾ ਨਾ ਪਾਵਾਂ, ਹੈ ਹੀ ਨਹੀਂ ਕੋਈ ਹੁੰਦੇ ਹੋਏ ਵੀ ਆਪਾਂ।
ਐਟ ਲਾਸਟ ਬਹੁਤ ਸਟਰਗਲ ਤੋਂ ਬਾਅਦ ਕੱਪੜੇ ਸਾਰੇ ਵਿੰਟਰਸ ਵਾਲੇ ਕਰਤੇ ਬੈੱਡ ਵਿੱਚ ਸੈੱਟ। ਮਸਾਂ ਸੈਟਿੰਗ ਕਰੀ ਆ। ਸਾਈਜ਼ ਦੀ ਪ੍ਰੋਬਲਮ ਪੈ ਜਾਂਦੀ ਜੇ ਆਪਾਂ ਕਿਸੇ ਬੈਗ 'ਚ ਪਾਉਂਦੇ ਹਾਂ, ਫਿਰ ਉਹ ਸਾਈਜ਼ ਬੈੱਡ 'ਚ ਆਊ ਨਾ ਆਊ, ਪਰ ਆ ਗਏ ਚਲੋ। ਕਿਉਂਕਿ ਜਿਹੜੇ ਆਹ ਵਾਲੇ ਬੈਗਸ ਨੇ ਨਾ, ਵੈਕਿਊਮ ਬੈਗਸ, ਇਹਨੂੰ ਆਪਾਂ ਹਲਕਾ ਫੁਲਕਾ ਪ੍ਰੈਸ ਪ੍ਰੂਸ ਕਰਕੇ ਤੋਂ ਉਧਰ ਕਰ ਸਕਦੇ ਹੁੰਦੇ ਹੈਗੇ। ਅਤੇ ਵਧੀਆ ਸੈਟਿੰਗ ਹੋ ਗਈ, ਬੈੱਡ ਭਰ ਗਿਆ। ਇਸ ਤੋਂ ਬਾਅਦ ਇਹਦੇ ਵਿੱਚ ਕੁਛ ਵੀ ਨਹੀਂ ਟਿਕੂਗਾ, ਭਰ ਗਏ। ਇਹ 'ਚ ਮੈਂ ਗਰਮੀ ਵਾਲੇ ਸਾਰੇ ਕੱਪੜੇ ਕੱਢਤੇ, ਇੱਕ ਵੀ ਨਹੀਂ ਗਰਮੀਆਂ ਵਾਲਾ ਰੱਖਿਆ ਅਤੇ ਸਰਦੀਆਂ ਵਾਲੇ ਸਾਰੇ ਹੀ ਮੈਂ ਪੈਕ ਕਰਤੇ। ਬਸ ਦਵਿੰਦਰ ਦੇ ਦੋ ਤਿੰਨ ਸਵੈਟਰ ਬਾਹਰ ਨੇ, ਉਹ ਇੱਥੇ ਆ ਜਾਣਗੇ। ਚੱਲ ਆਹ ਵਾਲਾ ਜਿਹੜਾ ਬੈਗ ਹੈ ਨਾ, ਇਹ 'ਚ ਸਪੇਸ ਖਾਲੀ ਹੈ, ਇਹ 'ਚ ਆਉਣਗੇ ਦੋ ਤਿੰਨ ਸਵੈਟਰ ਬਸ, ਹੋਰ ਕੁਛ ਵੀ ਨਾ ਆਊਗਾ ਇਹਦੇ ਵਿੱਚ। ਬਾਕੀ ਸਾਰੇ ਕੱਪੜੇ ਪੈਕ ਨੇ। ਆਹ ਮੈਂ ਟਰਾਂਸਪੇਰੈਂਟ ਵਾਲੀ ਸਾਈਡ ਉੱਪਰ ਰੱਖਤੀ ਤਾਂ ਕਿ ਮੈਨੂੰ ਪਤਾ ਲੱਗ ਜੇ ਕਿਹੜਾ ਕੱਪੜਾ ਕਿਹਦੇ ਵਿੱਚ ਆ। ਅਤੇ ਹੁਣ ਇਹਨੂੰ ਕਰਦੇ ਹਾਂ ਬੰਦ ਮੈਂ, ਫਿਰ ਕਰਦੀ ਹਾਂ ਬੈੱਡ ਸ਼ੀਟ ਚੇਂਜ ਅਤੇ ਰੂਮ ਦੀ ਡਸਟਿੰਗ ਕਰਦੇ ਹਾਂ। ਕੰਮ ਮੇਰਾ ਬਹੁਤ ਵੱਡਾ ਸੀ ਅੱਜ। ਅਤੇ ਹਜੇ ਜਿਹੜਾ ਗਰਮੀ ਵਾਲੇ ਕੱਪੜਿਆਂ ਨਾਲ ਮੈਂ ਇੱਧਰ ਬੈੱਡ ਭਰਿਆ, ਇਹ ਵੀ ਸੰਭਾਲਣੇ ਨੇ। ਇਹ ਤਾਂ ਚਲੋ ਇਹ ਅਲਮਾਰੀ ਖਾਲੀ, ਇੱਧਰ ਆਹ ਵਾਲੀ ਕਬਰਡਸ ਖਾਲੀ ਪਈਆਂ ਨੇ, ਇਹਨਾਂ 'ਚ ਮੈਂ ਰੱਖ ਦੂੰਗੀ, ਇੱਕ ਵਾਰ ਤਾਂ ਰੱਖ ਦੂੰਗੀ, ਫਿਰ ਜਿਵੇਂ ਜਿਵੇਂ ਲੋੜ ਹੋਈ ਜਾਇਆ ਕਰੂ ਆਪਣੇ ਦੋ ਚਾਰ ਕੱਪੜੇ ਉੱਧਰ ਅਲਮਾਰੀਆਂ 'ਚ ਟਿਕਾ ਲਾਂਗੇ ਜਾ ਕੇ। ਸਾਰੇ ਗਰਮੀ ਵਾਲੇ ਮੈਂ ਕੱਢ ਤੇ ਬਾਹਰ, ਦਵਿੰਦਰ ਦੇ ਮੇਰੇ ਜਿਹੜੇ ਬੈੱਡ ਵਿੱਚ ਪਏ ਸੀ, ਇਹਨਾਂ ਨੂੰ ਹੁਣ ਅੰਦਰ ਕਬਰਡ 'ਚ ਸੰਭਾਲੂੰਗੀ। ਸਿਸਟਮੈਟਿਕਲੀ ਰੱਖਣੇ ਪੈਣਗੇ ਤਾਂ ਕਿ ਚੀਜ਼ ਆਪਾਂ ਨੂੰ ਲੱਭ ਜੇ, ਹੈ ਨਾ। ਜੋ ਕੋਈ ਕੱਪੜਾ ਚਾਹੀਦਾ ਹੋਊਗਾ ਆਪਾਂ ਨੂੰ ਪਤਾ ਲੱਗ ਜੇ ਵੀ ਆਹ ਮੇਰੇ ਕੱਪੜੇ ਪਏ ਨੇ। ਸਾਰੇ ਘਰੇ ਪਾਉਣ ਵਾਲੇ, ਬਾਹਰ ਅੰਦਰ ਵਾਲੇ ਸਾਰੇ ਮੈਂ ਗਰਮੀ ਵਾਲੇ ਕੱਢਤੇ। ਸਰਦੀਆਂ ਵਾਲੇ ਕਾਫੀ ਹੁੰਦੇ ਨੇ, ਗਰਮੀ ਵਾਲੇ ਘੱਟ ਹੁੰਦੇ ਨੇ ਕੱਪੜੇ। ਗਰਮੀ ਵਾਲੇ ਇੰਨੇ ਕੁ ਕੱਪੜੇ ਨੇਗੇ, ਸਰਦੀਆਂ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ।
ਚਲੋ ਜੀ, ਕੱਪੜੇ ਸੱਚੀ ਦਿਮਾਗ ਖਰਾਬ ਕਰ ਦਿੰਦੇ ਨੇ। ਖਰੀਦਣੇ ਸੌਖੇ ਨੇ, ਸੰਭਾਲਣੇ ਘਰੇ ਬਹੁਤ ਔਖੇ ਨੇ, ਬਹੁਤ ਔਖੇ ਨੇ। ਜਿਵੇਂ ਆਪਾਂ ਲੇਡੀ ਸਟਰਗਲ ਕਰਦੇ ਇਹ ਕੰਮ ਆ, ਕੱਪੜੇ ਰੱਖ ਲਓ ਜੀ, ਕੱਢ ਲਓ ਜੀ, ਹੈ ਨਾ, ਆਪਾਂ ਨੂੰ ਪਤਾ ਕੀ ਹਾਲ ਹੁੰਦਾ। ਕੱਪੜਿਆਂ ਦੀ ਤਾਂ ਚਲੋ ਔਖੀ ਸੌਖੀ ਕਰਤੀ ਸੈਟਿੰਗ, ਅਤੇ ਉਸ ਤੋਂ ਬਾਅਦ ਆਪਣੇ ਰੂਮ ਦੀ ਕਰੀ ਡਸਟਿੰਗ। ਨਿਚਲੀ ਚਾਦਰ ਸੇਮ ਵਿਛਾਤੀ ਮੈਂ, ਉੱਪਰ ਵਾਲੀ ਮੈਂ ਦੂਸਰੀ ਚੇਂਜ ਕਰਤੀ ਅਤੇ ਹੁਣ ਵਿਛਾ ਰਹੀ ਹਾਂ ਬੈੱਡ ਸ਼ੀਟ, ਆਪਣੇ ਰੂਮ ਦੀ ਕਰਦੀ ਹਾਂ ਸੈਟਿੰਗ। ਫਿਰ ਮੈਨੂੰ ਆਏਂ ਸੀ ਇਹ ਕੰਮ ਇਕੱਠਾ ਹੀ ਕਰਾਂ ਇੱਕ ਦਿਨ, ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰਨੀ ਹੋਊ ਉਸੇ ਦਿਨ ਮੈਂ ਬੈੱਡ ਖੋਲ੍ਹਾਂ, ਕੱਪੜੇ ਬੈੱਡ ਵਿੱਚ ਰੱਖਦਾ ਅਤੇ ਕੱਢਣ ਵਾਲੇ ਕੱਢ ਲਾਂ ਨਾ। ਫਿਰ ਰੋਜ਼ ਰੋਜ਼ ਬੈੱਡ ਖੋਲ੍ਹੋ, ਦੁਬਾਰੇ ਚਾਦਰ ਟੱਕ ਕਰੋ, ਸਾਰੀ ਸੈਟਿੰਗ ਦੁਬਾਰੇ ਹਿੱਲ ਜਾਂਦੀ ਗੱਦਿਆਂ ਦੀ, ਫਿਰ ਕਿਉਂ ਐਵੇਂ ਮੱਥਾ ਜਿਹਾ ਮਾਰੀ ਜਾਣਾ। ਫਿਰ ਇਸ ਕਰਕੇ ਮੈਨੂੰ ਆਏਂ ਸੀ ਜਿਸ ਦਿਨ ਮੈਂ ਬੈੱਡ ਖੋਲ੍ਹਣਾ ਹੁੰਦਾ ਮੈਂ ਉਸ ਦਿਨ ਖੋਲ੍ਹਦੀ, ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰਨੀ ਹੁੰਦੀ ਆ। ਬੈੱਡ ਸ਼ੀਟ ਵਿਛਾਤੀ, ਉਸ ਤੋਂ ਇਹਨੂੰ ਅੱਛੀ ਤਰ੍ਹਾਂ ਕਰ ਦੇਣਾ ਸਾਈਡਸ ਤੋਂ ਟੱਕ। ਇਹ ਵਾਲੀ ਬੈੱਡ ਸ਼ੀਟ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸੀ ਆ, ਕਈ ਭੈਣਾਂ ਕਹਿਣਗੇ ਇਹ ਇਹੀ ਗੱਲ ਰਿਪੀਟ ਕਰੀ ਜਾਂਦੀ ਹੈ। ਇਹ ਜਿਹੜੀ ਬੈੱਡ ਸ਼ੀਟ ਮੈਂ ਹੁਣ ਵਿਛਾਈ ਆ ਨਾ, ਇਹ ਮੈਂ ਰਜਾਈ ਦੇ ਕਵਰ ਤੋਂ ਬਣਾਈ ਆ, ਡਬਲ ਬੈੱਡ ਦੀ ਰਜਾਈ ਦੇ ਕਵਰ ਤੋਂ। ਇਹ ਮੈਂ ਤਾਂ ਦੱਸ ਰਹੀ ਹੁੰਦੀ ਹਾਂ, ਕਈ ਸਬਸਕ੍ਰਾਈਬਰ, ਕਈ ਭੈਣਾਂ ਨਵੇਂ ਚੈਨਲ 'ਤੇ ਆਏ ਹੁੰਦੇ ਨੇ, ਹੈ ਨਾ, ਕਈ ਵਾਰ ਉਹਨਾਂ ਕੋਲ ਇਹੋ ਜਿਹੀ ਚੀਜ਼ ਪਈ ਹੁੰਦੀ, ਕਿਵੇਂ ਨਾ ਕਿਵੇਂ ਕੋਈ ਆਈਡੀਆ ਆ ਜਾਂਦਾ ਕਿਸੇ ਨੂੰ। ਮੈਨੂੰ ਵੀ ਆਈਡੀਆ ਆਇਆ ਸੀਗਾ ਜਦੋਂ ਮੈਂ ਕਵਰ ਦੇਖਿਆ ਰਜਾਈ ਦਾ, ਮੈਂ ਕਿਹਾ ਇੰਨਾ ਸੋਹਣਾ ਕਵਰ ਹੈ ਵੀ ਹੁਣ ਕੋਟਨ ਦਾ ਲੈਂਦਾ ਤਾਂ ਹੈ ਨਹੀਂ ਕੋਈ, ਜੇ ਇਹੋ ਜਿਹੀ ਬੈੱਡ ਸ਼ੀਟ ਹੋਵੇ ਤਾਂ ਕਿੰਨੀ ਸੋਹਣੀ ਲੱਗੇ। ਫਿਰ ਮੈਂ ਮੇਰੇ ਦਿਮਾਗ 'ਚ ਇੱਕਦਮ ਆਈਡੀਆ ਕਲਿੱਕ ਕਰਿਆ, ਮੈਂ ਜੇ ਬੈੱਡ ਸ਼ੀਟ ਇਹਦੀ ਬਣਾਈ ਤਾਂ ਕਿਵੇਂ ਲੱਗੂਗੀ। ਚਲੋ ਮੈਂ ਬੈੱਡ ਸ਼ੀਟ ਬਣਾ ਲਈ, ਇੱਕ ਸਿੰਗਲ ਬਣ ਗਈ, ਇੱਕ ਡਬਲ ਬਣ ਗਈ। ਗਲਾਫ ਰਜਾਈ ਦਾ ਕਿਤੇ ਕੰਮ ਨਹੀਂ ਆ ਰਿਹਾ ਸੀ, ਬਹੁਤ ਸੋਹਣਾ ਸਟੱਫ ਆ ਕੋਟਨ ਦਾ। ਅਤੇ ਹੁਣ ਰੂਮ ਦੀ ਦੇਖੋ ਹੋ ਗਈ ਸੈਟਿੰਗ, ਇੰਨਾ ਸੋਹਣਾ ਰੂਮ ਲੱਗ ਰਿਹਾ ਸੀ। ਚੇਂਜ ਕੁਸ਼ਨ ਕਵਰ ਵੀ ਮੈਂ ਚੇਂਜ ਕਰਤੇ, ਚੇਅਰਸ ਵਗੈਰਾ ਕਲੀਨ ਕਰਤੇ। ਹੁਣ ਐਂ ਦਿਲ ਕਰ ਰਿਹਾ ਸੀ ਇੱਥੇ ਕਮਰੇ 'ਚ ਬਹਿ ਕੇ ਇੱਕ ਕੱਪ ਕੌਫੀ ਤਾਂ ਪੀਣਾ ਹੋਵੇ, ਮੇਰੇ ਨਾਲ ਕੋਈ ਨਾ ਹੋਵੇ, ਮੈਂ ਇਕੱਲੀ ਕੌਫੀ ਪੀਵਾਂ ਬਹਿ ਕੇ ਇੱਥੇ ਬਸ। ਟਾਈਮ ਹੋ ਰਿਹਾ ਸਾਢੇ ਤਿੰਨ ਦਾ, ਮੈਂ ਲੈ ਕੇ ਆਈ ਚਾਹ ਕਰਕੇ, ਚਾਹ ਪੀਂਦੇ ਹਾਂ। ਅਤੇ ਨੀਂਦ ਇੰਨੀ ਜ਼ਿਆਦਾ ਆ ਰਹੀ ਸੀ, ਨੀਂਦ ਇੰਨੀ ਆ ਰਹੀ ਸੀ, ਦਿਲ ਕਰਦਾ ਸੌਂ ਜਾ, ਪਰ ਸੌਂ ਕੇ ਕੰਮ ਨਹੀਂ ਚੱਲੂਗਾ। ਜੇ ਹੁਣ ਸੌਂ ਗਈ ਤਾਂ ਫਿਰ ਮੇਰੇ ਜਿਹੜੇ ਕੰਮ ਮੈਂ ਸੋਚੇ ਨੇ ਸਾਰੇ ਲੇਟ ਹੋ ਜਾਣਗੇ। ਹੁਣ ਸੌਂ ਕੇ ਕੰਮ ਨਹੀਂ ਚੱਲੂ, ਨਾ ਸੌਣ ਦਾ ਟਾਈਮ ਹੈ। ਚਾਹ ਪੀ ਕੇ ਫਿਰ ਸਬਜ਼ੀ ਬਣਾਉਂਗੀ। ਇੱਕ ਸਬਜ਼ੀ ਕੱਟ ਕੇ ਰੱਖੀ ਪਈ, ਗਾਜਰਾਂ ਕੱਲ੍ਹ ਕੱਟ ਕੇ ਰੱਖਤੀਆਂ ਸੀ, ਮਲਾਈ ਸਵੇਰੇ ਜਮਾਈ ਸੀ, ਮਲਾਈ ਰਿੜਕਣੀ ਆ, ਨਾਲ ਨਾਲ ਭਾਂਡੇ ਹੋ ਜਾਣਗੇ, ਐਵੇਂ ਵੋਕ ਦਾ ਟਾਈਮ ਹੋ ਜੂ, ਬਸ ਐਂ ਦਿਨ ਲੰਘ ਜਾਂਦਾ ਕੰਮ ਕਰਦਿਆਂ ਦਾ। ਥੋੜ੍ਹੀ ਜਿਹੀ ਬ੍ਰੇਕ ਦੁਪਹਿਰੇ ਲੈਣੀ ਹੁੰਦੀ ਆ ਲੰਚ ਤੋਂ ਬਾਅਦ, ਅੱਜ ਦਾ ਲੰਚ ਤੋਂ ਬਾਅਦ ਬ੍ਰੇਕ ਲਈ ਨਹੀਂ, ਅੱਜ ਪਹਿਲਾਂ ਲੈ ਲਈ ਲੰਚ ਤੋਂ। ਅਤੇ ਲੰਚ ਕਰਨ ਤੋਂ ਬਾਅਦ ਮੈਂ ਕੱਪੜਿਆਂ ਦਾ ਕੰਮ ਕਰਿਆ, ਰੂਮ ਦੀ ਡਸਟਿੰਗ, ਬੈੱਡਸ਼ੀਟ ਚੇਂਜ ਆ ਕਰਿਆ। ਫਿਰ ਮੈਂ ਪੰਦਰਾਂ ਵੀਹ ਮਿੰਟ ਮੈਂ ਰੈਸਟ ਕਰਿਆ। ਰੈਸਟ ਕਰਦੇ ਨੀਂਦ ਆ ਰਹੀ ਸੀ ਇੰਨੇ, ਖੜ੍ਹੀ ਹੋ ਕੇ ਮੈਂ ਕਿਹਾ ਚਾਹ ਹੀ ਕਰ ਲਾਂ, ਫਿਰ ਮੈਂ ਜੇ ਸੌਂਗੀ ਤਾਂ ਠੀਕ ਨਹੀਂ ਰਹੂਗਾ ਨਾ। ਚਲੋ ਚਾਹ ਪੀਏ, ਉਸ ਤੋਂ ਬਾਅਦ ਫਿਰ ਅਗਲੇ ਕੰਮ ਕਰਾਂਗੇ। ਚਾਹ ਪੀ ਕੇ ਆਪਣੀਆਂ ਡਿਊਟੀਆਂ 'ਤੇ ਲੱਗੀ ਹੈ ਨਾ, ਡਿਊਟੀਆਂ ਜਿਹੜੀਆਂ ਹੈਗੀਆਂ ਨੇ ਉਹ ਹਰ ਹਾਲ 'ਚ ਆਪਣੀਆਂ ਕਰਨੀਆਂ ਪੈਣਗੀਆਂ, ਦਿਲ ਕਰੇ ਚਾਹੇ ਨਾ ਕਰੇ, ਡਿਊਟੀਆਂ ਆਪਣੀਆਂ ਕਰਨੀਆਂ ਹੀ ਪੈਣਗੀਆਂ। ਟਾਈਮ ਹੋ ਗਿਆ ਸਾਢੇ ਚਾਰ ਦਾ, ਸਬਜ਼ੀ ਆਲਮੋਸਟ ਬਣ ਚੁੱਕੀ ਹੈ, ਬਸ ਬਿਲਕੁਲ ਸਿਮ ਮੈਂ ਬੰਦ ਕਰ ਦਿੰਦੀ ਮੈਨੂੰ ਥੋੜ੍ਹੀ ਬਹੁਤ ਕਦੇ ਕੋਈ ਮਟਰ ਕੱਚਾ ਨਾ ਰਹਿ ਜੇ। ਆਲਮੋਸਟ ਬਣ ਚੁੱਕੀ ਸਬਜ਼ੀ, ਧਨੀਆ ਵਗੈਰਾ ਪਾ ਤਾ। ਇੱਧਰ ਮੈਂ ਰੱਖੀ ਚਾਹ, ਬਾਹਰ ਪੇਂਟਰਸ ਲਈ ਚਾਹ ਬਣ ਰਹੀ ਉਹਨਾਂ ਦੀ। ਉਸ ਤੋਂ ਬਾਅਦ ਮੈਂ ਇੱਧਰ ਆਪਣਾ ਸੈਟਅਪ ਤਿਆਰ ਕਰ ਲਿਆ ਮਲਾਈ ਰਿੜਕਣ ਵਾਲਾ, ਮਲਾਈ ਰਿੜਕੂੰਗੀ।
ਇੱਧਰ ਮੇਰਾ ਲੱਗਿਆ ਪਿਆ ਸੈਟਅਪ ਮਲਾਈ ਵਾਲਾ, ਬਲੈਂਡਰ ਕੋਲੇ ਰੱਖ ਲਿਆ ਤੇ ਆਹ ਸਾਰਾ ਕੰਮ ਕਰਕੇ ਮੈਂ ਮਲਾਈ ਰਿੜਕਦੀ। ਫਿਰ ਮੈਂ ਕਿਹਾ ਮੇਰਾ ਹੱਥ ਉਧਰ ਪੈ ਜੂ, ਫਿਰ ਮੈਨੂੰ ਹੋਰ ਕੰਮ ਕਰਨਾ ਔਖਾ ਲੱਗੂਗਾ। ਇਸ ਕਰਕੇ ਸਬਜ਼ੀ ਬਣ ਗਈ, ਭਾਂਡੇ ਮਾਂਜੇ ਗਏ, ਅਗਲੇ ਕੰਮ ਜਾਣੀ ਕਿ ਮੈਂ ਸਾਰੇ ਕਰਤੇ। ਅੱਛਾ, ਇੱਕ ਮੈਨੂੰ ਕੁਐਸਚਨ ਦੋ ਤਿੰਨ ਵਾਰੀ ਆ ਗਿਆ ਇੱਕ ਭੈਣ ਦਾ, ਉਹ ਕਹਿੰਦੇ ਤੁਸੀਂ ਪਿਆਜ਼ ਕੱਟ ਕੇ ਵਾਸ਼ ਨਹੀਂ ਕਰਦੇ। ਮੈਂ ਕੱਟ ਕੇ ਨਹੀਂ ਵਾਸ਼ ਕਰਦਾ, ਮੈਂ ਛਿੱਲ ਲਏ, ਛਿੱਲ ਕੇ ਮੈਂ ਵਾਸ਼ ਕਰਕੇ ਰੱਖ ਲਈ ਤੇ ਹੁਣ ਦੁਬਾਰਾ ਜੋ ਮੈਂ ਚੱਕੂੰਗੀ ਤਾਂ ਕੱਟੂੰਗੀ, ਦੁਬਾਰਾ ਮੈਂ ਇਹਨਾਂ ਨੂੰ ਵਾਸ਼ ਨਹੀਂ ਕਰੂੰਗੀ, ਹਨਾ। ਕੱਟਣ ਤੋਂ ਬਾਅਦ ਤੇ ਆਪਾਂ ਵਾਸ਼ ਕਰਾਂਗੇ, ਪਾਣੀ ਉਹਨਾਂ ਉੱਤੇ ਲੱਗ ਜੂ, ਆਪਾਂ ਤੜਕੇ 'ਚ ਕਮੇ ਭੁੰਨੇ ਜਾਣਗੇ ਪਾਣੀ ਵਾਲੇ ਪਿਆਜ਼। ਇਸ ਕਰਕੇ ਮੈਂ ਛਿੱਲ ਕੇ ਧੋਣੀ ਹੁੰਦੀ ਹਾਂ, ਕੱਟ ਕੇ ਨਹੀਂ ਮੈਂ ਧੋਂਦੀ ਹੈਗੀ। ਹੁਣ ਮੈਂ ਚਾਹ ਉਹਨਾਂ ਨੂੰ ਫੜਾ ਕੇ ਤੇ ਆਪਣੀ ਮਲਾਈ ਰਿੜਕਣੀ ਸ਼ੁਰੂ ਕਰਦੀ ਹਾਂ, ਮੱਖਣ ਕੱਢੀਏ ਬਸ। ਫਿਰ ਮੇਰਾ ਉਸ ਤੋਂ ਬਾਅਦ ਕੋਈ ਵੱਡਾ ਕੰਮ ਨਹੀਂ, ਨਿੱਕੇ ਮੋਟੇ ਕੰਮ ਨੇ, ਕੋਈ ਭਾਂਡੇ ਚੱਕਣਾ ਜਾਂ ਆਟਾ ਗੁੰਨਣਾ ਜਾਂ ਥੋੜ੍ਹੇ ਬਹੁਤੇ ਕੰਮ ਨੇ, ਵੱਡੇ ਵੱਡੇ ਕੰਮ ਮੇਰੇ ਹੋ ਜਾਣਗੇ। ਬਾਕੀ ਜੇ ਆਪਾਂ ਨੂੰ ਕੰਮ ਸੰਭਾਲਣਾ ਆਉਂਦਾ ਹੋਵੇ, ਆਪਾਂ ਨੂੰ ਮੈਨੇਜ ਕਰਨਾ ਆਉਂਦਾ ਹੋਵੇ, ਤਾਂ ਕੋਈ ਕੰਮਾਂ ਦੀ ਐਡੀ ਵੱਡੀ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੁੰਦੀ ਹੈਗੀ। ਉਹ ਪਹਿਲਾਂ ਪਹਿਲਾਂ ਅਰਲੀ ਸਟੇਜ ਵਿੱਚ, ਆਪਣੇ ਪਹਿਲੇ ਸਾਲਾਂ ਵਿੱਚ ਹੁੰਦਾ ਕਿ ਆਪਾਂ ਨੂੰ ਟੈਨਸ਼ਨ ਹੁੰਦੀ, ਕਿਉਂਕਿ ਉਦੋਂ ਆਪਾਂ ਨੂੰ ਇੰਨੀ ਜ਼ਿਆਦਾ ਐਕਸਪੀਰੀਅੰਸ ਨਹੀਂ ਹੁੰਦਾ ਕੰਮ ਦਾ, ਇੰਨੀ ਪ੍ਰੈਕਟਿਸ ਨਹੀਂ ਹੁੰਦੀ। ਆਪਾਂ ਬਹੁਤ ਛੇਤੀ ਘਬਰਾ ਜਾਂਦੇ ਵੀ ਹਾਏ ਮੈਂ ਕੰਮ ਕਿਵੇਂ ਕਰੂੰਗੀ, ਹੈ ਨਾ। ਹੁਣ ਨਹੀਂ ਕੋਈ ਵੱਡੀ ਗੱਲ ਲੱਗਦੀ ਕੰਮ ਕਰਨਾ, ਬਸ ਥੋੜ੍ਹੀ ਜਿਹੀ ਪਲੈਨਿੰਗ ਕਰ ਲਓ ਤੁਸੀਂ, ਥੋੜ੍ਹਾ ਜਿਹਾ ਤੁਹਾਨੂੰ ਮੈਨੇਜ ਕਰਨੇ ਆਉਂਦੇ ਹੋਣ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਕੰਮ ਥੋੜ੍ਹੇ ਘੱਟ ਹੋਣ, ਵੱਧ ਵੱਧ ਹੋਣ, ਵੱਡੇ ਕੰਮ ਹੋਣ, ਛੋਟੇ ਹੋਣ। ਹੁਣ ਕੋਈ ਵੱਡੀ ਕੰਮ ਵੱਡੀ ਗੱਲ ਨਹੀਂ ਲੱਗਦੀ ਹੈਗੀ ਵੀ ਤੁਹਾਡੇ ਕੋਲ ਕੰਮ ਅਜੇ ਬਹੁਤ ਜ਼ਿਆਦਾ ਵੀ ਨੇ। ਮਲਾਈ ਮੈਂ ਰਿੜਕ ਲਈ ਅਤੇ ਮੱਖਣ ਕੱਢ ਲਿਆ, ਕਿਚਨ ਕਰਤੀ ਕਲੀਨ ਸਾਰੀ। ਇੱਧਰ ਬਣੀ ਪਈ ਹੈ ਸਬਜ਼ੀ ਗਾਜਰ ਮਟਰ ਦੀ। ਮੈਂ ਕਿਹਾ ਜਾਂਦੀ ਵਾਰ ਸੀਜ਼ਨ ਦੀ ਇੱਕ ਸਬਜ਼ੀ ਹੋਰ ਖਾ ਲਈਏ। ਬਾੜੀ 'ਚੋਂ ਪੱਟੀਆਂ ਸੀ ਗਾਜਰਾਂ ਅਤੇ ਘਰੇ ਗਾਜਰਾਂ ਜਿਹੜੀਆਂ ਹੁੰਦੀਆਂ ਨੇ ਮਿਠਾਸ 'ਚ ਹੁੰਦੀ, ਟੇਸਟੀ ਲੱਗਦੀ ਸਬਜ਼ੀ ਬਾਜ਼ਾਰ ਵਾਲੀਆਂ ਗਾਜਰਾਂ ਨਾਲੋਂ। ਕਿਚਨ ਸਾਰੀ ਹੋ ਗਈ ਕਲੀਅਰ। ਇੱਧਰ ਦੋਨੇ ਜੱਗਾਂ ਵਿੱਚ ਮੈਂ ਕੱਢਤੀ ਲੱਸੀ, ਇਹਨਾਂ ਨੂੰ ਰੱਖ ਦੂੰਗੀ ਫਰਿੱਜ ਵਿੱਚ। ਅਤੇ ਇੱਧਰ ਔਰਗੈਨਿਕ ਬੇਰ ਆਏ ਹੋਏ ਨੇ। ਕੱਲ੍ਹ ਦਵਿੰਦਰ ਕਿਸੇ ਨਾਲ ਗਏ ਸੀ, ਉਹ ਉਹਨਾਂ ਨੇ ਦਿੱਤੇ ਨੇ, ਕਹਿੰਦੇ ਸਾਡੇ ਘਰ ਦੇ ਘਰ ਘਰੇ ਬੇਰੀ ਲੱਗੀ ਹੋਈ, ਔਰਗੈਨਿਕ ਬੇਰ ਨੇ। ਇੱਧਰ ਮੈਂ ਅੱਜ ਸਵੇਰੇ ਮੋਰਨਿੰਗ 'ਚ ਸੋਕ ਕੀਤਾ ਸੀ ਕਿਨੂਆ ਅਤੇ ਦਾਲ, ਮੂੰਗੀ ਧੋਵੀਂ ਦਾਲ ਅਤੇ ਕਿਨੂਆ। ਇਹ ਮੈਂ ਹੁਣ ਗ੍ਰਾਈਂਡ ਕਰਕੇ ਅਤੇ ਇਹਦਾ ਪੇਸਟ ਬਣਾ ਕੇ ਰੱਖ ਲੂੰਗੀ। ਚਾਹੇ ਤੁਸੀਂ ਡਿਨਰ 'ਚ ਜਾਂ ਦੁਪਹਿਰੇ ਲੰਚ 'ਚ ਇੱਕ ਪਲੇਨ ਇਹਦੀ ਰੋਟੀ ਬਣਾ ਕੇ ਖਾ ਲਓ, ਚੀਲਾ ਟਾਈਪ, ਪਲੇਨ ਵਿੱਚ ਕੁਛ ਵੀ ਨਾ ਹੋਵੇ, ਜਾਂ ਤੁਸੀਂ ਚੀਲਾ ਬਣਾ ਲਓ ਸਬਜ਼ੀਆਂ ਪਾ ਕੇ, ਜਿਵੇਂ ਮਰਜ਼ੀ, ਤੁਹਾਡੇ ਕੋਲ ਇੱਕ ਆਪਸ਼ਨ ਜਿਹੀ ਹੋ ਜਾਂਦੀ ਹੈ, ਹੈ ਨਾ। ਇੱਦਾਂ ਹੋ ਜਾਂਦਾ। ਫਰਿੱਜ ਵਿੱਚ ਦੋ ਦਿਨ ਤਿੰਨ ਦਿਨ ਇਹ ਬੈਟਰ ਖਰਾਬ ਨਹੀਂ ਹੁੰਦਾ। ਭਾਂਡੇ ਸਾਰੇ ਹੋ ਗਏ ਸਾਫ਼, ਸਭ ਕੁਛ ਡਨ ਆ, ਬਸ ਆਟਾ ਗੁੰਨਣਾ, ਉਹ ਮੈਂ ਫਿਰ ਠਹਿਰ ਕੇ ਗੁੰਨੂ, ਹਜੇ ਬਹੁਤ ਅਰਲੀ ਹੈ, ਪੰਜ ਵਜੇ ਦਾ ਟਾਈਮ ਹੋਇਆ, ਪੰਜ ਵਜੇ ਨੇ ਹਜੇ। ਟਾਈਮ ਹੋ ਗਿਆ ਸਾਢੇ ਅੱਠ ਦਾ। ਖਾਣਾ ਅਸੀਂ ਖਾ ਲਿਆ, ਪਰ ਮੇਰੀ ਕਿਚਨ ਕਲੀਨ ਕਰਨ ਵਾਲੀ ਪਈ ਕਿਉਂਕਿ ਦਵਿੰਦਰ ਨਹੀਂ ਆਏ ਹੈਗੇ ਹਜੇ, ਉਹਨਾਂ ਦਾ ਮੈਂ ਖਾਣਾ ਬਣਾਉਣਾ। ਇਸ ਕਰਕੇ ਇੱਧਰ ਚੱਕਲਾ ਵੇਲਣਾ ਰੱਖਿਆ ਪਿਆ। ਇੱਧਰ ਸਬਜ਼ੀ ਪਈ ਆ, ਪਲੇਟ 'ਚ ਗਰਮ ਕਰ ਦੂੰਗੀ। ਨੀਚੇ ਡੋਂਗੇ 'ਚ ਵੀ ਸਬਜ਼ੀ ਪਈ ਆ ਕੁਛ, ਉਹਦੇ ਵਿੱਚ ਪਾ ਕੇ ਹੋਰ ਗਰਮ ਕਰ ਦੂੰ ਮਾਈਕ੍ਰੋਵੇਵ ਵਿੱਚ। ਤਾਂ ਕਰਕੇ ਮੈਂ ਢੱਕੀ ਰੱਖ ਢੱਕ ਕੇ ਰੱਖੀ ਪਈ ਵੀ ਗਰਮ ਤਾਂ ਸਬਜ਼ੀ ਕਰਨੀ ਪਊ, ਸੁੱਕੀ ਫਿਰ ਮਾਈਕ੍ਰੋਵੇਵ 'ਚ ਠੀਕ ਰਹਿੰਦੀ ਹੈ।
ਅਤੇ ਇੱਧਰ ਮੈਂ ਸਵੇਰ ਵਾਸਤੇ ਕੱਢੀ ਸੀ ਦਾਲ, ਇਹ ਹੈਗੀ ਆ ਹਰੀ ਮੂੰਗੀ ਦੀ ਦਾਲ, ਸਾਬਤ ਮੂੰਗੀ ਦਾਲ ਅਤੇ ਦਲੇ ਹੋਏ ਛੋਲੇ। ਸਵੇਰੇ ਮੈਂ ਉੱਠਦੇ ਹੀ, ਜਦੋਂ ਉੱਠੂੰਗੀ ਨਾ, ਪਾਣੀ ਗਰਮ ਕਰੂੰਗੀ ਆਪਦਾ ਅਤੇ ਇਹਨੂੰ ਵਾਸ਼ ਕਰਕੇ ਇਹਨੂੰ ਗਰਮ ਗਰਮ ਪਾਣੀ ਵਿੱਚ ਸੋਕ ਕਰ ਦੂੰਗੀ। ਅਤੇ ਇਹ ਮੈਂ ਛੋਲਿਆਂ ਦੀ ਦਾਲ ਨਾ ਮੈਂ ਸੋਕ ਨਹੀਂ ਕਰਦੀ ਹੁੰਦੀ, ਅਤੇ ਇਹ ਮੈਂ ਬਾਅਦ ਵਿੱਚ ਧੋ ਕੇ ਅਲੱਗ ਤੋਂ ਪਾ ਦੂੰਗੀ। ਇਹ ਮੈਂ ਵਾਸ਼ ਕਰਕੇ ਸੋਕ ਕਰ ਦੂੰਗੀ, ਤਾਂ ਫਿਰ ਯਾਦ ਰਹੂ ਜਦੋਂ ਮੈਂ ਸਵੇਰੇ ਕਿਚਨ 'ਚ ਆਉਂਗੀ ਨਾ, ਤਾਂ ਕਰਕੇ ਇਹਨੂੰ ਮੈਂ ਕੱਢ ਕੇ ਰੱਖ ਦਿੰਦੀ ਹੁੰਦੀ। ਰਾਤ ਨੂੰ ਜੇ ਕੋਈ ਚੀਜ਼ ਇਹੋ ਜਿਹੀ ਹੋਵੇ, ਸਵੇਰੇ ਉੱਠ ਕੇ ਭਿਉਂਦੇ ਕੱਢੀ ਪਈ ਹੋਵੇ ਤਾਂ ਯਾਦ ਆ ਜਾਂਦੀ ਆ। ਅਤੇ ਇੱਧਰ ਮੱਖਣ ਮੈਂ ਗਰਮ ਕਰ ਲਿਆ ਸੀ, ਪਰ ਹਜੇ ਨਾ ਗਰਮ ਪਿਆ, ਗਰਮ ਪਿਆ ਕਿਉਂ ਸ਼ਾਮ ਨੂੰ ਮੈਂ ਖਾਣਾ ਜੋ ਕਿਚਨ 'ਚ ਕੰਮ ਕਰ ਰਹੀ ਸੀ ਉਦੋਂ ਮੈਂ ਕੀਤਾ ਸੀ। ਅਤੇ ਹਾਲੇ ਇਹਨੂੰ ਫਰਿੱਜ ਵਿੱਚ ਰੱਖ ਨਹੀਂ ਸਕਦੀ, ਜੇ ਰੱਖੂੰਗੀ ਤਾਂ ਬਾਹਰ ਵਾਲੇ ਕਿਚਨ 'ਚ ਰੱਖੂੰਗੀ, ਫਰਿੱਜ ਵਿੱਚ ਬਾਹਰ ਵਾਲੇ 'ਚ, ਅੰਦਰ ਤਾਂ ਸਪੇਸ ਨਹੀਂ। ਇਹਨੂੰ ਫਿਰ ਮੈਂ ਹਜੇ ਇੱਥੇ ਪਿਆ ਰਹਿਣ ਦਿੰਦੀ, ਦੇਖੂੰ ਘੰਟੇ ਕੁ ਤੱਕ। ਅਤੇ ਕਿਚਨ ਮੇਰੀ ਫੇਰ ਹੀ ਕਲੀਨ ਹੋਊ ਜਦੋਂ ਦਵਿੰਦਰ ਆ ਕੇ ਖਾਣਾ ਖਾਣਗੇ, ਫੇਰ ਹੀ ਸਾਰਾ ਕੁਛ ਮੈਂ ਚੱਕ ਧਰ ਕਰੂੰਗੀ। ਬਾਕੀ ਆਲਮੋਸਟ ਸਾਰਾ ਕੁਛ ਡਨ ਹੈ। ਕੁੱਕਰ ਮੈਂ ਖਾਲੀ ਕਰਕੇ ਰੱਖਤਾ ਨਾ। ਦਹੀਂ ਮੈਂ ਜਮਾਉਣੀ, ਦਹੀਂ ਅੱਜ ਮੇਰੇ ਕੋਲ ਪਈ ਹੈ, ਦਹੀਂ ਦੀ ਲੋੜ ਨਹੀਂ ਹੈਗੀ, ਆਲਰੇਡੀ ਮੇਰੇ ਕੋਲ ਇੱਕ ਕਿਲੋ ਦਹੀਂ ਪਈ ਆ। ਟਾਈਮ ਹੋ ਗਿਆ ਸਾਢੇ ਅੱਠ ਦਾ ਅਤੇ ਮੈਨੂੰ ਵਾਸੀਆਂ ਦੇ ਵਾਸੇ ਆਈ ਜਾਂਦੇ ਨੇ, ਥੱਕੀ ਪਈ ਹਾਂ ਮੈਂ ਤਾਂ, ਦਿਲ ਕਰਦਾ ਮੈਂ ਸੌਂ ਜਾਂ, ਪਰ ਦਵਿੰਦਰ ਆਏ ਨਹੀਂ ਹੈਗੇ। ਜੋ ਆ ਕੇ ਉਹਨਾਂ ਨੂੰ ਖਾਣਾ ਖੂਣਾ ਦੇ ਕੇ ਕਿਚਨ ਸਾਰੀ ਸਾਫ਼ ਕਰਕੇ ਫੇਰ ਸੌਂਗੀ, ਉਹਨਾਂ ਦੀ ਵੇਟ ਕਰੀ ਜਾਂਦੀ ਹਾਂ। ਅਤੇ ਸੋ ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ, ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤੇ ਆਉਣ ਵਾਲੀ ਵੀਡੀਓਸ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂ। ਤੇ ਮਿਲਾਂਗੇ ਜੀ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।